ਪੱਗਾਂ ਬੰਨ੍ਹ ਕੇ ਉੱਥੇ ਬੈਠੇ ਹੁੰਦੇ ਆ, ਸਰੋਪੇ ਦਿੰਦੇ, ਇੰਦਰਾ ਸਾਡੀ ਮਾਂ ਹੈ। ਆਹ ਇਹਨਾਂ ਦਾ ਜਿਹੜਾ ਵੜਿੰਗ ਪ੍ਰਧਾਨ ਦਾ ਤੇ ਸ਼ਰੇਆਮ ਕਹਿੰਦਾ ਟੀ-ਸ਼ਰਟ ਤੇ ਲਿਖ ਲੈ ਇੰਦਰਾ ਮੇਰੀ ਮਾਂ ਹੈ। ਦੇਖੋ ਆਹ ਪਰਿਵਾਰ ਹੈ ਬੀਬੀ ਦਾ। ਜਦੋਂ ਇਹਨਾਂ ਨੂੰ ਪਤਾ, ਪਰਿਵਾਰ ਨਾਲ ਪਤੀ ਨੂੰ ਪਤਾ ਲੱਗਿਆ ਫੌਜ ਸੀ ਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ, ਇਹਨਾਂ ਨੂੰ ਬਰਦਾਸ਼ਤ ਨਹੀਂ ਹੋਇਆ ਕਿ ਸਾਡੇ ਜਿਹੜੇ ਗੁਰੂ ਘਰ ਤੇ ਹੀ ਹਮਲਾ ਕਰਤਾ ਫੌਜ ਨੇ, ਪਰ ਮੈਂ ਉਸ ਫੌਜ 'ਚ ਨਹੀਂ ਰਹਿਣਾ ਤੇ ਛੱਡ ਕੇ ਆ ਗਏ। ਇਹ ਤੋਂ ਵੱਡੀ ਕੁਰਬਾਨੀ ਕੀ ਹੈ? ਲੋਕੀ ਸਰਪੰਚੀ ਨਹੀਂ ਛੱਡਦੇ, ਮੈਂਬਰੀ ਨਹੀਂ ਛੱਡਦੇ, ਲੋਕੀ ਨੌਕਰੀ ਨਹੀਂ ਛੱਡਦੇ, ਇੱਥੇ ਸਾਰਾ ਕੁਝ ਹੀ ਛੱਡ ਦਿੱਤਾ, ਜੇਲ੍ਹਾਂ 'ਚ ਜਾਣਾ ਪਿਆ ਇਹਨਾਂ ਨੂੰ। ਕਿਸ ਵਾਸਤੇ? ਆਪਣੀ ਕੌਮ ਵਾਸਤੇ। ਉਹਨਾਂ ਦਾ ਦਰਦ ਸੀ, ਆਪਣੇ ਗੁਰੂ ਘਰ ਦਾ ਦਰਦ ਸੀ, ਆਪਣੀ ਕੌਮ ਦਾ ਦਰਦ ਸੀ। ਸਾਡੇ ਜਿਹੜੇ ਗੁਰੂ ਘਰ ਤੇ ਐਡਾ ਵੱਡਾ ਹਮਲਾ ਹੋ ਜੇ ਤੇ ਫਿਰ ਆਪਾਂ ਉੱਥੇ ਕੀ ਕਰਨਾ ਹੈ? ਜੇ ਇਹੋ ਜਿਹੇ ਪਰਿਵਾਰਾਂ ਨੂੰ ਆਪਾਂ ਨਹੀਂ ਯਾਦ ਰੱਖਾਂਗੇ, ਸਨਮਾਨਿਤ ਕਰਾਂਗੇ। ਦੇਖੋ, ਧਰਮੀ ਫੌਜੀ ਮੈਨੂੰ ਮਿਲੇ ਸੀ ਹੁਣ ਪਿੱਛੇ ਜੇ, ਮੈਨੂੰ ਦੱਸ ਰਹੇ ਸੀ ਕਿਵੇਂ ਆਪਣਾ ਮੈਨੂੰ ਲੱਗਦਾ ਗੰਗਾ ਨਗਰ ਤੋਂ ਮੈਨੂੰ ਲੱਗਦਾ 600 ਇਕੱਠੇ ਹੋ ਕੇ ਚੱਲ ਪਏ ਸੀ। ਫਿਰ ਆਰਮੀ ਨੇ ਘੇਰਾ ਪਾ ਲਿਆ, ਫਿਰ ਉਹਨਾਂ ਨੇ ਲੜਾਈ ਲੜੀ, ਕਈ ਸ਼ਹੀਦ ਹੋ ਗਏ। ਕਿਉਂ ਸਾਰਾ ਕੰਮ ਹੀ ਕਿਉਂਕਿ ਦਰਬਾਰ ਸਾਹਿਬ ਤੇ ਹਮਲਾ। ਇਸ ਕਰਕੇ ਹੁਣ ਆਪਣਾ ਫਰਜ਼ ਬਣਦਾ ਹੈ ਇਸ ਪਰਿਵਾਰ ਨੂੰ ਉਹ ਸਨਮਾਨ ਦੇਣਾ। ਅੱਜ ਤੁਹਾਡੇ ਹੱਥ ਜੋੜ ਕੇ ਬੇਨਤੀ ਕਰਨ ਆਇਆ, ਤੁਸੀਂ ਪੰਜਾਬ ਨੂੰ ਬਚਾ ਸਕਦੇ ਹੋ। ਤੁਹਾਡੇ ਸਾਹਮਣੇ ਹੀ ਹੈ ਉਦਾਹਰਣ, ਤੁਹਾਡੇ ਨਾਲ ਕੌਣ ਖੜਾ ਹੈ। ਆ ਹੁਣੀ ਹੜ੍ਹ ਆਏ ਹੈ, ਅਕਾਲੀ ਦਲ ਤੋਂ ਵੱਧ ਸਾਧਨ ਕਾਂਗਰਸ ਕੋਲੇ ਹੈ, ਅਕਾਲੀ ਦਲ ਤੋਂ ਵੱਧ ਸਾਧਨ ਝਾੜੂ ਵਾਲਿਆਂ ਨੇ ਜਿੰਨਾ ਪੈਸਾ ਲੁੱਟਿਆ, ਅਕਾਲੀ ਦਲ ਤੋਂ ਵੱਧ ਸਾਧਨ ਬੀਜੇਪੀ ਕੋਲੇ ਹੈ। ਕਿਸੇ ਨੇ ਆ ਕੇ ਬਾਂਹ ਫੜੀ? ਕਿਸੇ ਨੇ ਆ ਕੇ ਤੁਹਾਡਾ ਸਾਥ ਦਿੱਤਾ? ਨਹੀਂ। ਤੇ ਜੇ ਦਿਨੇ ਰਾਤ ਤੁਹਾਡੇ ਨਾਲ ਖੜਾ ਤੇ ਅਕਾਲੀ ਦਲ, ਕਿਉਂਕਿ ਸਾਡਾ ਪਰਿਵਾਰ ਹੈ, ਤੁਸੀਂ ਸਾਡੇ ਬਜ਼ੁਰਗ ਹੋ, ਪਰਿਵਾਰ ਦੇ ਮੈਂਬਰ ਹੋ, ਸਾਡੀ ਤਾਂ ਅਸੀਂ ਜਾਨ ਵੀ ਦੇ ਦਾਂਗੇ। ਵੱਡੇ ਬਾਦਲ ਸਾਹਿਬ ਨੇ 16 ਸਾਲ ਜੇਲ੍ਹ ਕੱਟੀ ਹੈ, ਕਿਸ ਵਾਸਤੇ? ਗਰੀਬ ਦੀ ਲੜਾਈ ਵਾਸਤੇ, ਕਿਸਾਨ ਦੀ ਲੜਾਈ ਵਾਸਤੇ। ਇਸ ਕਰਕੇ ਬੀਬੀ ਜੀ ਨੂੰ ਮੈਂ ਬੇਨਤੀ ਕਰਦਾ, ਤੁਹਾਡਾ ਤਾਂ ਪੰਥਕ ਪਿੰਡ ਹੈ, ਮੈਂ ਦੇਖਿਆ ਕਈ ਪਿੰਡਾਂ 'ਚ ਝਾੜ ਬਹੁਤ ਹੁੰਦਾ ਹੈ, ਮਤਲਬ ਤੁਹਾਡਾ ਵੀ ਇੱਕੋ ਜਿਹਾ ਪਿੰਡ ਹੈ, ਤੁਸੀਂ ਇੱਕ ਪਾਸੇ ਕਰ ਲਓ, ਸਿੱਧੀ ਗੱਲ। ਤੇ ਮੈਂ ਤੁਹਾਨੂੰ ਇੰਨਾ ਕਰਦਾ, ਪ੍ਰਮਾਤਮਾ ਮਿਹਰ ਕਰੇ, ਤੁਸੀਂ ਆ 11 ਨੂੰ ਵੋਟਾਂ ਪੈਣੀਆਂ, ਮਤਲਬ 15 ਨੂੰ ਰਿਜ਼ਲਟ ਆਉਣਾ ਹੈ, ਅਕਾਲੀ ਦਲ ਨੂੰ ਚੜਾ ਦਿਓ, ਅਸੀਂ ਤਾਂ ਮੈਨੂੰ ਲੱਗਦਾ ਸਾਲ ਟਪਾਉਣ ਹੀ ਨਹੀਂ ਦਿੰਦੇ ਇਹਨਾਂ ਨੂੰ। ਆ ਝਾੜੂ ਵਾਲੇ ਪਹਿਲੇ ਹੀ ਭਜਾ ਲਾਂਗੇ। ਤੇ ਜਦੋਂ ਸਰਕਾਰ ਆ ਗਈ, ਤੁਸੀਂ ਦੇਖੋਗੇ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲੈ ਕੇ ਆਵਾਂਗੇ ਵਾਪਸ। ਗਰੀਬ ਜਨਤਾ ਦਾ ਰਾਜ ਹੋਊਗਾ, ਕਿਸਾਨ ਦਾ ਰਾਜ ਹੋਊਗਾ, ਜਿਹੜਾ 10 ਸਾਲ ਇਹਨਾਂ ਲੁਟੇਰਿਆਂ ਨੇ ਆਪਾਂ ਦਾ ਬੁਰਾ ਹਾਲ ਕਰ ਦਿੱਤਾ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।